ਬਾਹਲੀ ਕਾਹਲੀ ਅੱਜ ਆਪਦੀ ਕੁੜੀ ਦੀ ਆਉਣ ਦੀ।
ਆਹੋ, ਹੋਵੇ ਨਾ ਧੀ ਨੇ ਆਉਣਾ ਮੇਰੇ ਨੇ।
ਆ ਰੋਟੀ ਵੀ ਕੋਲੇ ਹੀ ਰਹਿ ਗਈ ਭੈਣੇ ਉਹਨਾਂ ਦੀ ਤਾਂ। ਕਿੱਧਰ ਬੈਠੇ ਆ ਹੁਣ ਦੇਖਣਾ ਪੈਣਾ। ਸਤਿ ਸ੍ਰੀ ਅਕਾਲ, ਠੀਕ ਠਾਕ ਆ? ਐਨ ਲੰਡੜੀ। ਬਸ ਆਈ ਐਤਕੀ ਬੈਗ ਤੁਹਾਡੇ ਕੋਲੇ? ਰਾਸ਼ਨ ਥੋੜਾ ਲਿਆਂਦਾ ਤੁਸੀਂ ਐਤਕੀ।
ਬੰਦਾ ਦੇ ਪਿੰਡ ਦਾ ਰਾਹ ਨਹੀਂ ਭੁੱਲਦਾ, ਸਾਰੇ ਰਾਹ ਭੁੱਲ ਜੂਗਾ।
ਏ ਲੈ।
ਲੈ ਕਿੱਡੇ ਕਿੱਡੇ ਬੁਰਕ ਚੱਲਦੇ ਆ ਦੇ।
ਇਹਨੂੰ ਬਾਹਲੀ ਕਾਹਲੀ ਅੱਜ ਆਪਦੀ ਕੁੜੀ ਦੀ ਆਉਣ ਦੀ।
ਆਹੋ, ਕਾਹਲੀ ਹੋਵੇ ਨਾ ਧੀ ਨੇ ਆਉਣਾ ਮੇਰੇ ਨੇ।
ਹਾਂ, ਧੀ ਦੇ ਆਉਣਾ ਕੋਈ ਨਾ ਆਜੋ, ਇਹ ਤਾਂ ਬਹੁਤ ਮਗਰ ਫਿਰਦੀ ਆ ਰੇਲ ਗੱਡੀ।
ਹੈਂ,
ਇਹ ਤਾਂ ਬਹੁਤ ਮਗਰ ਫਿਰਦੀ ਆ ਤੇ ਲੇਟ ਹੀ ਆਉਂਦੀ ਆ।
ਲੇਟ ਹੋ ਗਈ।
11 ਵਜਾ ਦੇਣੇ ਉਹਨੇ ਆਉਂਦੀ ਨੇ ਰੇਲ ਨੇ ਇੱਥੇ।
ਹੂੰ ਹੂੰ।
ਹਾਂ, ਉਹ ਸਵੇਰ ਦੀ ਰੌਲਾ ਹੀ ਪਾਈ ਜਾਂਦੀ।
ਉਹ ਰੌਲਾ ਪਾਈ ਜਾਂਦੀ, 8 ਵਜੇ ਭੇਜਦੀ, 8 ਵਜੇ ਭੇਜਦੀ।
8 ਵਜੇ ਕਿੱਥੇ ਅਜੇ ਟ੍ਰੇਨ?
ਮੈਂ ਤਾਂ ਬਣਾ ਕੇ ਰੱਖਤਾ ਸਭ ਕੁਛ ਰੋਟੀ।
ਉਹਦਾ ਠੰਡਾ ਹੋ ਗਿਆ ਹੋਣਾ, ਗਰਮ ਕਰਕੇ ਦੇਈ ਹੁਣ ਫਿਰ।
ਨਾ ਗਰਮੀ ਆ, ਉਹਦੇ ਵਿੱਚ ਲਪੇਟੀਆਂ ਪਈਆਂ।
ਹਾਂ, ਐਵੇਂ ਰੌਲਾ ਪਾਈ ਜਾਂਦੀ 8 ਵਜੇ ਦੀ।
ਰੌਲਾ ਪਾਵਾਂ ਨਾ, ਜੇ ਰੌਲਾ ਨਾ ਪਾਵਾਂ ਤਾਂ ਹਿੱਲੋ ਹੀ ਨਾ, ਤੂੰ ਤਾਂ ਊਂ ਹੀ ਨਾ ਹਿੱਲੇ।
ਲਓ ਵੀ ਭੈਣੇ ਹੁਣੀ ਤਾਂ ਪਹੁੰਚ ਗਏ ਤੇ ਆਪਾਂ ਇੱਧਰ ਜਾਮ 'ਚ ਫਸੇ ਆ ਹਜੇ ਮੁੱਲਾਪੁਰ। ਘਰੇ ਗਏ ਤੋਂ ਮੇਰੇ ਗਾਲ ਭਰੇਟ ਬਹੁਤ ਹੋਣੀ ਆ, ਇੰਨਾ ਮੈਨੂੰ ਪਤਾ, ਡੈਡੀ ਤੋਂ, ਮਾਤਾ ਤੋਂ। ਮੰਮੀ ਡੈਡੀ ਨੇ ਪੂਰੀਆਂ ਰੱਜ ਕੇ ਗਾਲਾਂ ਕੱਢਣੀਆਂ, ਪਰ ਕਸੂਰ ਹੁਣ ਆਪਣਾ ਵੀ ਹੈ ਨਹੀਂ। ਭੈਣੇ ਕਹਿੰਦੀ ਜਦੋਂ ਅੰਬਾਲਿਓਂ ਨਿਕਲ ਗਈ ਉਦੋਂ ਫੋਨ ਲਾਊਂ। ਉਹਨਾਂ ਨੇ ਫੋਨ ਹੀ ਥੋੜਾ ਜਿਹਾ ਲੇਟ ਕੀਤਾ, ਪਰ ਟ੍ਰੇਨ ਆ ਜਿਹੜੀ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਸਿੱਧੀ ਪਟੜੀ ਤੇ ਆਉਣੀ ਆ, ਆਪਣੇ ਵਰਗੇ ਨੇ ਜਾਮ 'ਚ ਫਸਣਾ। ਤੇ ਅਜੇ ਮੁੱਲਾਪੁਰ ਫਿਰਦੇ ਆ, ਟ੍ਰੇਨ ਲੱਗ ਗਈ ਆ ਕੇ ਲੁਧਿਆਣੇ, ਹੁਣ ਜਾ ਕੇ ਪੈਣਗੀਆਂ ਗਾਲਾਂ। ਆ ਰੋਟੀ ਵੀ ਕੋਲੇ ਹੀ ਰਹਿ ਗਈ ਭੈਣੇ ਉਹਨਾਂ ਦੀ ਤਾਂ। ਹਜੇ ਤਾਂ ਰਾਸ਼ਨ ਬਾਹਲਾ ਪੈਣਾ ਜਾ ਕੇ। ਕਦੋਂ ਦਾ ਉੱਠਿਆ, ਕਦੋਂ ਦੀਆਂ ਬਾਜਾਂ ਮਾਰੀ ਜਾਂਦੀਆਂ ਤੈਨੂੰ, ਬਾਹਲਾ ਕੋ ਕਰੂ। ਸਾਨੂੰ ਤਾਂ ਜਾਮ ਹੀ ਲੈ ਕੇ ਬਹਿ ਗਿਆ। ਕੋਈ ਚੱਕੀ ਜਾਂਦਾ ਇੱਧਰੋਂ ਲੈਫਟ ਲੁਫਟ ਸਾਰੀ ਚੱਕਤੀ, ਪਤਾ ਨਹੀਂ ਕੀ ਕਰਨਗੇ ਇੱਧਰ ਦੀ, ਹੁਣ ਅੰਡਰਗਰਾਉਂਡ ਕਰਨਗੇ ਲੱਗਦਾ। ਇੱਥੇ ਵਧੀਆ ਲੈਫਟ ਲਾਈ ਸੀ ਪਤੰਦਰਾਂ ਨੇ, ਚੱਕਤੀ। ਸਾਰਾ ਹੀ ਬਦਲੀ ਜਾਂਦਾ ਲੁਧਿਆਣੇ ਵਾਲਾ ਰੇਲਵੇ ਸਟੇਸ਼ਨ ਦਾ। ਕਿੱਧਰ ਬੈਠੇ ਆ ਹੁਣ ਦੇਖਣਾ ਪੈਣਾ, ਲੱਭਣੇ ਪੈਣੇ ਆ। ਚੋਪਰਾ ਖੜੀ ਆ ਵੀ ਤੇਲ ਵਾਲੀ, ਇਹੋ ਜੀ ਆਈ ਸੀ, ਇਹ ਲੰਘ ਗਈ, 10 ਮਿੰਟ ਹੋ ਗਏ। ਯਾਤਰੀਆ ਧਿਆਨ ਦੇਣ। ਨਹੀਂ, ਇੱਥੇ ਤਾਂ ਹੈ ਨਹੀਂ, ਇੱਥੇ ਖੜੇ ਆ। ਕਿੱਧਰ ਆ? ਆ ਗੰਦ ਕਹਿੰਦਾ ਮੁਸਕ ਬਹੁਤ ਆਉਂਦਾ ਓਏ ਹੁਣ ਤਾਂ, ਬਾਹਲਾ ਗੰਦ ਪੈ ਗਿਆ ਬਈ ਫੇਰ ਦੁਬਾਰਾ ਤੋਂ। ਕਿੱਥੇ ਬੈਠੇ ਆ, ਲੱਭਦੇ ਹੀ ਨਹੀਂ।
ਲੱਭ ਗਏ, ਲੱਭ ਗਏ, ਲੱਭ ਗਏ, ਲੱਭ ਗਏ, ਲੱਭ ਗਏ। ਓ ਬੱਲੇ ਬੱਲੇ, ਇਹ ਵੀ ਨੰਨੀ ਵੀ ਕਹੂ ਅੱਜ ਤਾਂ ਵੀ ਮਾਮੇ ਨੇ ਲੇਟ ਕਰਾਤਾ ਕੰਮ। ਹੋ ਜਾਓ ਸੈੱਟ ਬੈਟ। ਓ ਬੱਲੇ ਬੱਲੇ ਬੱਲੇ, ਲੇਟ ਹੋ ਗਏ ਯਾਰ ਅਸੀਂ ਤਾਂ। ਹੋਰ ਭੈਣੇ, ਸਤਿ ਸ੍ਰੀ ਅਕਾਲ। ਠੀਕ ਠਾਕ ਆ? ਐ ਲੰਡੜੀ ਠੀਕ ਆ? ਹੈਂ, ਇੱਕ ਨੰਬਰ। ਹੋਰ ਟ੍ਰੇਨ ਹੀ, ਤੁਸੀਂ ਤਾਂ ਫੋਨ ਹੀ ਬਾਹਲੀ ਲੇਟ ਲਾਇਆ ਮੈਨੂੰ।
ਮੈਂ ਤੈਨੂੰ 1:30 ਵਜੇ, 10:30 ਫੋਨ ਲਾ।
ਲੈ, 10:30 ਦਿਖਾ ਲੈਣੀ ਕਿੰਨੇ ਵਜੇ ਫੋਨ ਲਾਇਆ। ਨੰਨੀ ਤਾਂ ਵਿਚਾਰੀ ਆਈ ਵੀ ਬਹੁਤ ਟਾਈਮ ਬਾਅਦ ਨੂੰ ਅੱਜ।
बोर्ड खत्म हो गए ना मेरे।
ਹੈਂ, ਕਿੰਨੇ ਕਿੰਨੇ ਸਾਲਾਂ ਬਾਅਦ ਆਈ ਨੰਨੀ ਤੂੰ ਅੱਜ?
2 ਸਾਲ ਬਾਅਦ।
ਬਸ ਆਈ ਐਤਕੀ ਬੈਗ ਤੁਹਾਡੇ ਕੋਲੇ? ਰਾਸ਼ਨ ਥੋੜਾ ਲਿਆਂਦਾ ਤੁਸੀਂ ਐਤਕੀ।
ਲੈ ਰਹਿਣਾ।
ਤੇ ਛੁੱਟੀ ਥੋੜੇ ਟਾਈਮ ਦੀ ਮਿਲੀ ਆ ਤੁਹਾਨੂੰ?
ਛੁੱਟੀ 15 ਦਿਨ ਦੀ ਮਿਲੀ ਆ।
ਦਦਾਰ।
ਬਾਹਰ ਪੁੱਛ
ਜੋਤੇ। ਚਲੋ ਜੀ, ਆ ਜਾਓ। ਆਹ ਤਾਂ ਸਾਰਾ ਹੀ ਢਾਈ ਹੋ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਸਟੇਸ਼ਨ ਦਾ। ਸਾਰਾ ਬਦਲਤਾ ਇਹਨਾਂ ਨੇ। ਆ ਜਾਓ ਬਾਹਰੋਂ, ਆਪਾਂ ਖਾਣੇ ਆ ਫਿਰ ਕੁਛ। ਉਹ ਡੈਡੀ ਨੂੰ ਤੂੰ ਦੱਸਿਆ ਭੈਣੇ? ਉਹ ਮੈਨੂੰ ਗਾਲਾਂ ਕੱਢੀ ਜਾਂਦਾ, ਕਹਿੰਦਾ ਤੂੰ ਉਹੀ ਗੱਲ ਕਰਤੀ। ਮੈਂ ਕਿਹਾ ਮੈਨੂੰ ਤਾਂ ਇਹਨਾਂ ਨੇ ਲੇਟ ਕਰਾਇਆ।
10:30 ਫੋਨ ਲਾਇਆ, ਉਹ ਤੇਰੀ ਚਲੀ ਗਈ।
ਚਾਹ ਰੋਟੀਆਂ ਗੱਡੀ 'ਚ ਹੀ ਪਈਆਂ ਉਹਨਾਂ ਦੀਆਂ।
ਜਿਹੜੇ ਨਾਲ ਦੇ ਸੀਗੇ, ਉਹਨਾਂ ਨੂੰ ਕਹਿੰਦੇ ਤੂੰ ਚਾਹ ਪਿਲਾਵਾਂਗੇ।
ਹਾਂ। ਚਾਹ, ਚਾਹ ਪੀ ਲਓ ਪੰਜਾਬ ਦੀ ਚਾਹ। ਵਿੱਚੇ ਹੀ ਰਹਿ ਗਈ ਚਾਹ ਹੁਣ। ਹੁਣ ਤਾਂ ਜਲੰਧਰ ਪਹੁੰਚਣ ਵਾਲੇ ਹੋਣਗੇ ਨਾ, ਉਹ ਤਾਂ ਲੇਟ ਬਾਹਲਾ ਹੋ ਗਿਆ ਮੈਂ। ਆਪਾਂ ਇੱਧਰ ਦੀ ਚੱਲਦੇ ਆ, ਉਹ ਸਿਰੇ ਜਾਣਾ ਉੱਧਰ। ਉਹ ਤੁਹਾਨੂੰ ਪਤਾ ਨਹੀਂ ਲੱਗਣਾ ਸੀ, ਫਿਰ ਮੈਂ ਤੁਹਾਨੂੰ ਲੱਭਦਾ ਫਿਰਨਾ ਸੀ। ਆ ਜਾਓ, ਇੱਥੋਂ ਚੜ੍ਹ ਚੱਲਦੇ ਆ ਤਾਂ ਨੂੰ। ਪੰਜਾਬ ਦੀ ਚਾਹ ਪਈ ਆ, ਆਹ ਦੇ, ਆਹ ਪਈ ਆ ਪੰਜਾਬ ਦੀ ਚਾਹ। ਭੈਣੇ ਪੀ ਲਾ ਕੇ ਉਹਦੇ ਥਰਮੋਸ।
ਆਏ ਵੇ।
ਏ ਬਾਹਲੀ। ਤੁਸੀਂ ਜੇ ਉਹ ਮੈਂ ਜਦੋਂ ਤੁਸੀਂ ਪਹਿਲਾਂ ਫੋਨ ਲਾਇਆ ਸੀ, ਮੈਂ ਤੁਰਨ ਉਦੋਂ ਹੀ ਲੱਗਿਆ ਸੀ। ਫਿਰ ਤੂੰ ਮੈਨੂੰ ਕਿਹਾ ਰੁਕ ਜਾ ਵੀ ਹਜੇ ਨਾ ਤੁਰੀਂ, ਅਸੀਂ ਤੈਨੂੰ ਫੋਨ ਲਾਵਾਂਗੇ।
ਅਰੇ ਮੈਂ ਤੇਰੇ ਫੋਨ ਲਾਇਆ ਨਾ ਉਹਦੇ ਇਹ ਨਾ, 20 ਮਿੰਟ ਕਿੱਥੇ ਮੈਂ
ਉਦੋਂ ਤਾਂ ਤੁਸੀਂ 20 ਮਿੰਟ 20 ਮਿੰਟਾਂ ਬਾਅਦ ਤੁਸੀਂ ਮੈਨੂੰ ਫੋਨ ਲਾਇਆ।
ਦਿਖਾਉਣੀ।
ਉਦੋਂ ਬਾਅਦ ਤੁਸੀਂ ਕਿਹਾ ਵੀ ਅਸੀਂ ਤਾਂ ਤੁਰ ਪਏ, ਸਾਨੂੰ 20 ਮਿੰਟ ਹੋ ਗਏ। ਮੈਂ ਕਿਹਾ ਠੀਕ ਆ, ਮੈਂ ਤੁਰਦਾ। ਫਿਰ ਮੈਂ ਉਦੋਂ ਤੁਰ ਪਿਆ, ਮੈਂ ਉਦੋਂ ਤੁਰ ਪਿਆ, ਮੈਂ ਤਾਂ ਤਿਆਰ ਸੀ।
ਤੈਨੂੰ ਹਿਸਟਰੀ ਦੱਸਦੀ ਆ ਦੇਖ। ਪਹਿਲਾਂ ਮੈਂ ਤੈਨੂੰ ਲਾਇਆ ਵਾ 10:30 ਵਜੇ ਫੋਨ।
ਹਾਂ।
ਹੈਂ? ਫਿਰ 12 ਵੱਜ ਕੇ 9 ਮਿੰਟ ਤੇ ਤਾਂ ਇਹ ਟ੍ਰੇਨ ਪਹੁੰਚ ਗਈ ਹੈ ਸਾਡੀ।
ਕਿੱਥੇ?
ਹੋਰ।
12:09 ਤੇ।
12:08 ਤੇ ਪਹੁੰਚ ਗਈ ਸੀਗੀ।
ਫਿਰ ਮੈਂ 12:30 ਦਾ ਨਹੀਂ, 10:30 ਦਾ ਨਹੀਂ ਫੋਨ ਲਾਇਆ।
ਨਾ, 10:30 ਆ।
ਹਾਂ, ਆਇਆ, ਮੇਰਾ ਵੀ
12 ਵਜੇ ਫਿਰ ਤੈਨੂੰ ਫੋਨ ਤੇਰਾ ਆਇਆ।
ਹਾਂ, ਫਿਰ 12
ਮੈਂ ਕਹਿੰਦੀ ਕਿੱਥੇ ਤੂੰ? ਆ ਕੇ ਮੈਂ ਤਾਂ ਇਹ ਹਲਵਾਰੇ।
ਹਾਂ, ਹਲਵਾਰੇ ਆ, ਉਦੋਂ ਮੈਂ ਹਲਵਾਰੇ ਸੀ। ਫੇਰ ਕੀ?
अरे तो वो लेट भी पालोमी ने बोला कि वो बेचारा 2 घंटे वेट करेगा, तो उसको बोल कि अभी तक निकले नहीं। चाय भी पालोमी ने बुलवाई, सब पूरे डब्बे को बुलवाने भी पालोमी को ही थी, मिली भी पालोमी को ही नहीं।
ਚਲੋ ਜੀ, ਚੱਲ ਕੋਈ ਨਾ।
किस्मत।
ਡੈਡੀ ਬਾਪੂ ਗਾਲਾਂ ਕੱਢੂ।
ਤੂੰ ਦੱਸਿਆ ਡੈਡੀ ਨੂੰ, ਉਹਦਾ ਮੈਨੂੰ ਉਦੀ ਫੋਨ ਆਇਆ, ਕਹਿੰਦਾ ਲੈ ਕਰਤਾ ਉਹੀ ਕੰਮ, ਹਜੇ ਜਾਂਦੇ ਨੂੰ ਗਾਲਾਂ ਕੱਢੂ ਹੋਰ ਉਹ।
ਹੋਰ
ਨਾਲ ਹੀ ਮੰਮੀ ਕੱਢੂ, ਉਹ ਤਾਂ 8 ਵਜੇ ਦੀਆਂ ਰੋਟੀਆਂ ਲਾਈ ਫਿਰਦੀ ਆ।
ਤੇ ਕਹਿੰਦਾ ਕੁੜੀ ਭੁੱਖੀ ਚਲੀ ਗਈ। ਮੈਂ ਕਿਹਾ ਹੋਰ ਉਹਦਾ, ਮੈਂ ਕਿਹਾ ਆਇਆ ਹੀ ਨਹੀਂ ਇਹ ਹਜੇ ਤੱਕ। ਕਹਿੰਦਾ ਮੈਂ ਲਾਉਣਾ ਫੋਨ ਫੇਰ ਉਹਨੂੰ। ਮੈਂ ਕਿਹਾ ਚੱਲ ਛੱਡ ਹੁਣ।
ਖਾਈਏ ਕੁਛ ਵੀ, ਭੁੱਖ ਲੱਗੀ ਨੰਨੀ?
हाँ, मेरे को तो बहुत जोर से भूख लग रही है।
ਕੀ ਖਾਣਾ?
क्या मिलता है मामा जी यहाँ पे अच्छा?
ਤੂੰ ਦੱਸ ਕੀ ਖਾਣਾ, ਮਿਲ ਤਾਂ ਸਾਰਾ ਕੋਈ ਜਾਂਦਾ ਪੰਜਾਬ ਚੋਂ।
जो खिलाना है खिला दो।
ਲੈ, ਤੂੰ ਕੀ ਖਾਣਾ?
ਸਾਡੀ ਮਾਮੀ ਵਿਚਾਰੀ ਕਹਿੰਦੀ ਚਾਹ ਪੀਵਾਂਗੇ।
ਮਾਮੀ ਦੀ ਚਾਹ ਤਾਂ ਵਿੱਚ ਹੀ ਰਹਿ ਗਈ, ਆ ਪਈ ਆ। ਨੰਨੀ।
हाँ।
ਕਿਆ ਖਾਣਾ ਹੈ?
मम्मी, क्या खाएं?
ਹੈਂ, ਖਾ ਲਓ ਜਿਹੜੀ ਤੁਹਾਡੀ ਇੱਛਾ ਕਰਦੀ ਆ। ਦੰਦ ਤਾਂ ਛੱਡ ਕੇ ਵੀ ਸਪਲੀ ਨਾ ਆ ਜੇ।
ਤੇ ਹੁਣ ਉਹਦੀ ਵਿਚਾਰੇ ਦੀ ਪੇਪਰ ਤਾਂ ਹੋ ਗਏ ਸੀ, ਜੇ ਸਪਲੀ ਆਜੂ ਫੇਰ ਕੀ ਹੋਣਾ ਸੀ? ਉਹੀ ਉਹਨੂੰ ਤੁਸੀਂ ਛੱਡ ਆਂਦਾ ਜਵਾਕ ਨੂੰ ਵਿਚਾਰੇ ਨੂੰ।
नहीं नहीं, पर ट्यूशन, मम्मी उसकी ट्यूशन लगा दी थी ना।
ਉਹ ਹੁਣ ਤਾਂ ਹੁਣ ਕੀ ਪੜ੍ਹਨਾ ਉਹਨੇ, ਖਬਰ ਆ ਕਾਹਦੇ ਚ ਸਪਲੀ ਆਉਣੀ ਆ ਉਹਦੀ? ਤੁਹਾਨੂੰ ਕਿਹੜਾ ਪਤਾ ਵੀ ਆਹ ਚੀਜ਼ 'ਚ ਸਪਲੀ ਆਊ, ਕੀ ਪਤਾ ਉਹ 'ਚ ਪਾਸ ਹੋ ਜੇ।
तो वो तो
ਜਿਹਦੇ ਤੁਸੀਂ ਸਪਲੀ ਕਹੀ ਜਾਨੀ ਆ।
पास तो सोर्स से करा देंगे, पर फिर टीचर
ਉਹ ਤਾਂ ਵਿਚਾਰੇ ਨੂੰ ਐਵੇਂ ਤੁਸੀਂ ਲਾਰਾ ਲਾ ਜਾਂਦਾ ਉਹਨੂੰ ਤਾਂ।
ਨਹੀਂ ਨਹੀਂ, ਆਊਗਾ।
नहीं आएगा, वो आएगा।
ਆਊਗਾ, ਉਹ 1 ਤਰੀਕ ਨੂੰ ਆਊਗਾ ਤਾਂ।
1 ਤਰੀਕ ਤਾਂ ਅਜੇ ਬਹੁਤ ਦੂਰ ਆ।
उसके चक्कर में तो मम्मी आ नहीं रही थी, मैंने सर को चिढ़ा दिया कि मैं जा रही हूँ पंजाब।
ਬਸ ਉਹ ਹੋਰ ਭੜਕ ਗਿਆ, ਉਹਦਾ ਵਿਚਾਰੇ ਦਾ ਮੂੰਹ ਢਿੱਲਾ ਹੋ ਗਿਆ ਹੁਣ।
हाँ।
ਹੋਰ ਪੈਸੇ ਮੈਂ ਤਾਂ ਵਿਚਾਰੇ
ਰੋਣਾ ਹੀ ਆ ਜਵਾਕ ਨੂੰ ਛੱਡਿਆਂ ਦਾ ਵਿਚਾਰੇ ਨੂੰ। ਟੁੱਟੀਆਂ ਗੱਡੀ 'ਚ ਹੀ ਰਹਿ ਗਈਆਂ। ਲਾ ਦੇ ਲਾ ਦੇ, ਇੱਧਰ ਨਾ ਝਾਕ ਜੇ, ਇੱਧਰ ਫੇਰ ਆਵਾਂਗੇ ਕਿਸੇ ਦਿਨ।
ਹੈਂ?
ਸੂਟਾਂ ਵਾਲੀਆਂ ਦੁਕਾਨਾਂ ਕਰਨੀਆਂ ਉਹ ਕੋਈ ਦੇਖਣ ਲੱਗ ਗਈ ਆ।
ਹੋਰ ਕੀ, ਦੇਖਣੇ ਲੈਣੇ ਵੀ ਆ।
मम्मी, अपन कहाँ पहुंच गए?
ਆਪਾਂ ਮੁੱਲਾਪੁਰ।
ਮੈਂ
ਆਹ ਤੇ ਐਂ ਜਾਮ ਲੱਗਿਆ ਮੈਨੂੰ ਜਾਂਦੇ ਹੋਏ ਨੂੰ, ਤਾਂ ਲੇਟ ਹੋ ਗਿਆ ਮੈਂ।
ਹਾਂ, ਉਹ ਤੇ ਮੈਂ ਤੈਨੂੰ ਕਹਿੰਦੀ, ਮੈਂ ਕਿਹਾ ਤੂੰ ਤਾਂ ਸਾਨੂੰ
ਬੜਾ ਜਾਮ ਸੀ ਇੱਥੇ।
जाम ने चाय बंद करवा दी।
ਜਾਮ ਨੇ ਚਾਹ ਜਾਮ 'ਚ ਹੀ ਰਹਿ ਗਈ।
चाय जाम च रहेगी, दस लो।
ਖਵਾਵਾਂ ਤੈਨੂੰ ਰੈਪ, ਆ ਜਾ ਹੁਣ। ਆ ਜਾ, ਖਵਾਵਾਂ ਤੈਨੂੰ। ਭੁੱਖ ਲੱਗੀ ਆ, ਭੁੱਖ ਲੱਗੀ ਆ, ਭੁੱਖ।
ਇਹ ਉਹਨਾਂ ਦੇ ਜਿਨ੍ਹਾਂ ਨੇ ਆਪਾਂ ਉੱਧਰ ਰਾਤ ਨੂੰ ਖਾਧਾ ਸੀ।
ਕਿੱਥੇ? ਨਹੀਂ, ਤੂੰ ਤਾਂ ਆਈ ਨਹੀਂ ਇਹਨਾਂ ਦੇ।
ਨਹੀਂ, ਆਈ ਆ ਜਿਸਕਾ ਜਿੱਦਣ ਫੋਨ ਲਿਆ ਆਪਾਂ।
ਨਹੀਂ ਨਹੀਂ ਨਹੀਂ, ਇਹ ਹੋਰ ਆ, ਇਹ ਹੋਰ ਆ। ਆਪਾਂ ਹੁਣ ਉਹ ਉੱਤੇ ਜਾਣਾ ਆ। ਅਮਰਜੀਤ ਕੇ ਰਿਸ਼ਤੇਦਾਰਾਂ ਦਾ ਵਾ ਘਰ ਆ ਸਾਰੇ।
ਕਿਹੜਾ?
ਆਹ ਇਹਨਾਂ ਦੀ ਵਿਆਹ ਸੀ ਜਿੱਦਣ ਤੁਸੀਂ ਜਾਂਦੇ ਹੋ ਅੱਗੇ ਆ ਕੇ ਆਏ ਹੋ।
ਅੱਛਾ ਅੱਛਾ, ਇਹਨਾਂ ਦੇ ਵਿਆਹ।
ਇਹਨਾਂ ਆ ਸਾਰੇ ਇਹਨਾਂ ਦੇ ਹੀ ਆ ਵੀ, ਇੱਧਰਲਾ ਵੀ ਤੇ ਉਹ ਉੱਧਰਲਾ ਵੀ।
ਅੱਛਾ।
ਹਾਂ ਕਨੰਨੀ, ਰੈਪ ਖਵਾਉਣਾ ਤੈਨੂੰ, ਦੇਖ ਖਾ ਕੇ ਪੰਜਾਬ ਦਾ ਰੈਪ, ਨਾਲੇ ਸਲਾਦ ਖਾ ਕੇ ਦੇਖੀ।
ਚਲੋ। ਸੈਲਡ ਹੀ।
ਹਾਂ, ਇਹ ਸੈਲਡ ਆ। ਚੱਕ ਕਰਾਂ ਫੱਟੇ।
ਆ ਜਾਣਾ ਨਾ।
ਸਵਾਦ ਆ।
ਮੈਂ ਤਾਂ ਨਹੀਂ ਖਾਣਾ।
ਉਹ ਮੈਂ ਤਾਂ ਤੈਨੂੰ ਬਣਾਇਆ, ਖਾ ਕੇ ਤਾਂ ਦੇਖ।
ਮੈਂ ਨਹੀਂ ਖਾਣਾ, ਨਹੀਂ ਨਹੀਂ, ਮੈਂ ਤਾਂ ਆਹੀ ਖਾਣਾ।
ਉਹ ਖਾ ਕੇ ਤਾਂ ਦੇਖ, ਖਾ ਕੇ ਦੇਖ ਤੂੰ।
ਹਾਂ, ਮੈਨੂੰ ਤਾਂ ਖਾਣਾ ਹੀ ਨਹੀਂ, ਬਹੁਤ ਜ਼ਿਆਦਾ ਹੀ ਨਹੀਂ, ਮੈਂ ਰੋਟੀ ਨਹੀਂ ਖਾਧੀ ਮੈਂ।
ਉਹ ਖਾ ਕੇ ਤਾਂ ਦੇਖ ਅੱਬਾ, ਉਹ ਖਾ ਤਾਂ ਸੀ, ਖਾ ਕੇ ਤਾਂ ਦੇਖ। ਵੈਜ ਆ ਇਹ, ਆ ਸਲਾਦ ਆ।
सच में अच्छा है, बहुत स्वाद है।
ਆਉਂਦੇ ਆ ਰਾਤ ਨੂੰ, ਆਇਓ ਤੁਸੀਂ ਇੱਥੇ ਅੱਜ।
ਵਾਹਿਗੁਰੂ। ਹੁਣ ਹੋਲੇ ਮਹੱਲੇ ਵਾਲੇ ਸਾਰੇ ਇੱਧਰ ਦੀ ਜਿਹੜਾ ਨਾ ਦਾ ਮੱਥਾ ਟੇਕ ਕੇ ਜਾਂਦਾ, ਬਹੁਤ ਘੱਟ ਹੁੰਦਾ ਹਜੇ ਆਪਣੇ।
ਬੰਦਾ ਉਹਦੇ ਪਿੰਡ ਦਾ ਰਾਹ ਨਹੀਂ ਭੁੱਲਦਾ, ਸਾਰੇ ਰਾਹ ਭੁੱਲ ਜੂਗਾ।
ਸਹੀ ਗੱਲ ਆ, ਪਿੰਡ ਤਾਂ ਫੇਰ ਪਿੰਡ ਹੀ ਆ, ਜਿੱਥੇ ਮਰਜ਼ੀ ਘੁੰਮ ਫਿਰ ਆਵੇ ਬੰਦਾ।
ਸਹੀ ਗੱਲ ਆ।
ਬਾਹਰ ਬੂਰ ਦੁਨੀਆ ਸਾਰੀ ਘੁੰਮ ਲੈ ਚਾਹੇ ਬੰਦਾ, ਹੋਰ ਸਾਰੇ ਰਾਹ ਭੁੱਲ ਜੂਗਾ। ਤੇ ਜਿਹੜਾ ਪਿੰਡ ਦਾ ਰਾਹ, ਉਹ ਚਾਹੇ ਬੰਦਾ ਬੁੜਾ ਹੋਇਆ, ਉਹਦੀ ਚਾਹੇ ਯਾਦਾਸ਼ਤ ਵੀ ਘੱਟ ਆ, ਆਪਦੇ ਪਿੰਡ ਦੀ ਖਿੱਚ ਹੀ ਇੰਨੀ ਹੁੰਦੀ ਆ।
ਸਾਦਾ ਪਿੰਡ ਦਾ। ਹਾਂ, ਸਹੀ ਗੱਲ।
ਪਿੰਡ ਦਾ ਰਾਹ ਨਹੀਂ ਭੁੱਲਦਾ ਕਦੇ ਬੰਦਾ।
ਜੇ ਪਤਾ ਵੀ ਆ ਪਿੰਡ ਆਉਣ ਵਾਲਾ, ਫਿਰ ਬੰਦੇ ਨੂੰ ਅਲੱਗ ਹੀ ਖੁਸ਼ੀ ਹੋ ਜਾਂਦੀ ਆ।
ਹਾਂ, ਕੁੜੀਆਂ ਨੂੰ ਤਾਂ ਬਾਹਲੀ ਹੁੰਦੀ ਆ।
ਕੁੜੀਆਂ ਨੂੰ ਤਾਂ ਬਾਹਲੀ ਹੁੰਦੀ ਆ ਆਪਣੀ।
ਹਾਂ। ਭੱਠੀ ਬੰਦ ਹੋ ਗਈ ਹੁਣ।
ਘੁੰਮਦੀ ਆ ਭੱਠੀ ਕਿ ਬਸ ਬੰਦ?
ਨਹੀਂ, ਬੰਦ ਹੋ ਗਈ ਭੱਠੀ ਹੁਣ, ਆਉਂਦੀ ਨਹੀਂ ਭਾਬੀ।
ਬੰਦ ਆ ਜਾ।
ਹੋਰ ਚਲੋ ਬਾਈ, ਆ ਗਏ। ਦੇਖੀ ਹੁਣ ਕੀ ਕਰਦੀ ਮੰਮੀ। ਤੈਨੂੰ ਤਾਂ ਮਿਲੂ, ਮੈਨੂੰ ਤਾਂ ਰਸ ਨਹੀਂ ਦਊਗਾ ਆਂਦੇ ਆ।
ਦੇ ਡੈਡੀ ਤੇ ਮੰਮੀ ਦੱਸ
ਤਾਂ ਪਹਿਲਾਂ ਹੀ ਆ ਗਈ। ਲੈ ਲੈ, ਇਹ ਤਾਂ ਪਹਿਲਾਂ ਹੀ ਆਈ ਖੜੀ ਆ।
ਆ ਦੇ ਓਹ, ਨਾਨੀ ਨੂੰ ਸੱਟਾ, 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 ਨਾਨੀ ਨੂੰ ਸੱਟਾ। ਓਏ ਢਾਹ ਲਿਆ ਨਾਨੀ ਨੂੰ, ਢਾਹ ਲਿਆ ਓਏ ਨਾਨੀ ਨੂੰ, ਢਾਹ ਲਿਆ ਓਏ ਨਾਨੀ ਨੂੰ, ਢਾਹ ਲਿਆ, ਢਾਹ ਲਿਆ ਓਏ, ਢਾਹ ਲਿਆ, ਮੇਰੀ ਦੋਹਤੀ ਨੇ ਢਾਹ ਲਿਆ ਮੈਨੂੰ ਤਾਂ,
ਹੂੰ
ਹੂੰ।
ਮੈਨੂੰ ਤਾਂ ਢਾਹ ਲਿਆ।
ਹੋਰ ਠੀਕ ਆ?
ਹਾਂ, ਢਾਹ ਲਿਆ ਮੈਨੂੰ, ਢਾਹ ਲਿਆ।
ਹੂੰ ਹੂੰ
ਹੋਰ ਤੁਸੀਂ ਤਾਂ ਬੜਾ ਟਾਈਮ ਲਾਇਆ, ਤੁਸੀਂ ਤਾਂ ਬੜਾ ਟਾਈਮ ਲਾਇਆ ਜੀ।
ਹੋਰ ਬਸ ਠੀਕ ਆ। ਹੈਂ?
ਕੀ ਕੀ ਹੋਇਆ ਵਾ
ਲੈ,
ਕਾਹਦੇ ਚ?
ਇਹਦੇ ਚ?
ਇੱਧਰ
ਹੂੰ
ਕੀ ਕੀ ਹੋਇਆ ਦੱਸ ਦੇ।
ਬਹੁਤ ਕੁਝ ਲਾਇਆ ਬੈਠੇ,
ਹੂੰ
ਲੈ ਦੇਖ ਲੈ ਹੁਣ ਕੀ ਕੀ ਹੋਇਆ ਵਾ। ਧਨੀਆ, ਪਾਲਕ।
ਛੋਲੇ ਵਿੱਚ ਪਾਲਕ, ਇਹਦੇ ਚ ਨਹੀਂ ਹੋਏ ਹੈ।
ਹੂੰ। ਤੇ ਹਾਂ, ਐਂ ਕਰਨਾ, ਤੋੜ ਕੇ ਮਤਲਬ ਪੱਤੇ ਪੱਤੇ ਫਿਰ ਸਾਰੇ ਲਿਫਾਫੇ ਪਾ ਕੇ ਉੱਥੇ ਰੱਖ ਦੋ ਫਰਿੱਜ 'ਚ ਫਿਰ।
ਚਲੋ ਜੀ, ਬਾਗਬਾਨੀ ਵਾਲੇ ਆ ਗਏ, ਬਾਗਬਾਨੀ ਵਾਲੇ।
ਬਾਗਬਾਨੀ ਵਾਲੇ ਆ ਗਏ।
ਆਹ ਛੋਲੇ, ਆਹ ਦੇਖ ਮੌਸਮੀ
ਮੌਸਮੀ ਥੱਲੇ ਲਾਉਣੀ ਸੀਗੀ, ਇੱਥੇ ਲਾਉਣੀ ਸੀ।
ਲਾਉਣੀ ਆ ਹਜੇ।
ਪਹਿਲਾਂ ਅੰਦਰ ਤਾਂ ਮਿਲ ਲਓ, ਪਹਿਲਾਂ ਹੀ ਇੱਧਰ ਨੂੰ ਆ ਗਈਆਂ। ਨੰਨੀ ਤਾਂ ਪਹਿਲਾਂ ਹੀ ਮੱਜ ਗਈ ਡੈਡੀ ਕੋਲੇ ਲੱਗਦਾ।
ਨੰਨੀ ਕਿੱਧਰ ਗਈ ਨੰਨੀ?
ਨੰਨੀ ਉਹਦੇ।
ਉਹ ਨੰਨੂ।
ਪੌੜੀਆਂ ਨਾ ਉਤਰਿਆ ਕਰ ਡੈਡੀ ਤੋਂ, ਖਿੱਚ ਪੈਂਦੀ ਐ ਇਹਨੂੰ।
ਹੂੰ।
ਹੂੰ।
ਹੁਣ ਠੀਕ ਹੈ, ਬਹੁਤ ਫਰਕ ਪੈ ਗਿਆ ਕਿਨੂੰ।
ਹਾਂ।
ਅੱਜ ਤਾਂ ਮੈਨੂੰ ਡੈਡੀ ਊਂ ਢਿੱਲਾ ਜਿਹਾ ਲੱਗਦਾ, ਬੁਖਾਰ ਹੋਇਆ ਹੁੰਦਾ ਕਿ ਸੁੱਤੇ ਪਏ ਉੱਠ।
ਨਹੀਂ ਯਾਰ, ਬੁਖਾਰ ਬੁਖਾਰ ਕਿੱਥੇ।
ਹਾਂ। ਹੂੰ। ਕਬਜੇ ਵਾਲੀ।
ਹਾਂ।
ਬੰਦ ਕਰ ਬਈ।
ਆਹੋ ਲੈ, ਹੁਣ ਤੈਨੂੰ ਕਹਿ ਕੇ ਹਟੇ ਆ ਵੀ ਬਾਅਦ ਚ ਲਾਉਣੇ ਆ, ਉਹਦੀ ਲਾ ਲਿਆ ਫੋਨ ਨਾਲ ਹੀ। ਹਾਂ, ਵਿਹਲੜਾਂ ਸਾਰੀਆਂ, ਸਿਰੇ ਦੀਆਂ ਵਿਹਲੜਾਂ। ਪਹਿਲਾਂ ਘੰਟਾ ਮੰਮੀ ਹੁਣੀ ਲੱਗੀਆਂ ਰਹੀਆਂ, ਇਹਨਾਂ ਨੇ ਨਹੀਂ ਫੋਨ ਕੱਟਿਆ ਬਾਹਲਾ ਬਈ, ਫੋਨ ਸੁਣਦੀਆਂ। ਹਾਂ।
ਮੈਂ ਤਾਂ ਨਹੀਂ, ਮੈਂ ਤਾਂ ਰੱਖ ਲਿਆ ਫੋਨ।
ਲੈ ਲੈ ਲੈ। ਐਵੇਂ ਹੀ ਰੱਖ ਲਿਆ।
ਸਬਜ਼ੀ ਬਣਾਈ ਗਈ।
ਮੰਮੀ ਆ ਗਈ।
ਵਧੀਆ।
ਨਾਨੀ ਨੂੰ ਤਾਂ ਲੈਟਰੀਨਾਂ ਲੱਗ ਗਈਆਂ ਆਉਂਦੀ ਨੂੰ ਵਿਚਾਰੀ ਨੂੰ।
ਨਹੀਂ, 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 ਨਹੀਂ।
ਹੈਂ?
ਐਵੇਂ ਕੁਛ ਨਹੀਂ। ਵਧੀਆ। ਮੰਮੀ ਕਹਿੰਦੀ ਤਾਨਾ ਬਾਹਲਾ ਬੁਰਾ ਲੱਗਦਾ ਸੀ ਮੈਨੂੰ, ਮੈਂ ਕਿਹਾ ਚਲੋ ਇਸ
ਹੈਪੀ, ਹੈਪੀ ਆ ਜਾ।
ਠੀਕ ਹੈ।
ਹੈਂ?
ਚਾਅ ਚਾਅ ਹੋ ਗਿਆ। ਹੁਣ ਦਿਖਾਵਾਂਗੇ ਐਕਸਕਲੂਸਿਵ, ਕੀ ਕਹਿੰਦੇ ਹੁੰਦੇ ਆ, ਐਕਸਕਲੂਸਿਵ ਸੀਨ। ਦੇਖੀ ਹੁਣ ਕੀ ਕਰਦੇ ਜਦੋਂ ਮੈਂ ਰੋਟੀਆਂ ਤੇ ਚਾਹ ਲੈ ਕੇ ਜਾਊਂਗਾ। ਹਾਏ ਵੇ, ਆਈਂ ਲਿਆਇਆ ਮੋੜ ਕੇ ਹੀ, ਦੇਖੀ ਜਾਇਓ ਹੁਣ ਕੀ ਬਣਦਾ। ਅਸਲੀ ਅਸਲੀ ਨਜ਼ਾਰਾ ਤਾਂ ਹੁਣ ਆਉਣਾ, ਦੇਖਿਓ ਹੁਣ। ਵਾਹ ਲੈ ਚਾਹ ਤੇ ਰੋਟੀ, ਚਾਹ ਤੇ ਰੋਟੀਆਂ।
ਹਾਂ, ਮੋੜ ਲਿਆ ਫਿਰ ਹੁਣ। ਸਵੇਰੇ ਤਾਂ ਮੈਂ ਸਾਜਰੇ ਬਣਾਇਆ, ਮੱਥਾ ਮਾਰਿਆ।
ਉਹ ਆਹ ਰੇ ਭੈਣੇ ਦੇ ਕੰਮ ਆ ਸਾਰੇ ਇਹ।
ਭੈਣੇ ਦੇ ਕੰਮ ਕੀ? ਮੈਂ ਤਾਂ 8 ਵਜੇ ਕਿਹਾ ਸੀ।
ਹਾਂ, ਮੈਂ ਇਹਨੂੰ ਬੋਲਤਾ ਸੀ, ਅੰਬਾਲੇ ਤੁਰੀ ਆ ਟ੍ਰੇਨ ਵੀ ਤੂੰ ਆ ਜਾ ਹਨਾ। ਇਹ ਆਪ 2 ਘੰਟੇ ਦੇ, ਮੈਨੂੰ ਤਾਂ 20 ਮਿੰਟ ਦੇ ਸਟੇਸ਼ਨ ਤੇ ਬਿਠਾਈ
ਮੈਂ ਤਾਂ ਆਖਿਆ ਸੀ, ਮੈਂ ਕਿਹਾ ਉਹ ਤਾਂ ਬਹਿ ਜੂਗੀ। ਆ ਮੈਂ ਤਾਂ ਪੁੱਛ ਲਿਆ ਇਹਨੂੰ, ਮੈਂ ਤਾਂ ਉਹਦੀ ਲੱਗ ਗਈ ਸੀ ਕਰਨ। ਸੰਦੀਪ ਨੂੰ ਪੁੱਛ ਲਈ।
ਇਹਨੇ ਸਾਰਾ
ਰੋਟੀ ਤਾਂ ਮੈਂ 7 ਵਜੇ, 7:30 ਵਜੇ ਦਿਨ ਸਾਰਾ ਕੁਝ ਬੰਨ੍ਹਤਾ।
ਇਹ ਹਟਦਾ ਹਟਦਾ ਨਹੀਂ, ਟਾਈਮ ਨਾਲ ਕਿਤੇ ਕਿਤੇ ਨਹੀਂ ਜਾਂਦਾ ਇਹ।
ਓ ਯਾਰ, ਮੇਰਾ ਥੋੜ੍ਹਾ ਕਸੂਰ ਆ, ਮੈਂ ਤਾਂ ਭੈਣਾ, ਮੈਂ ਤਾਂ 10 ਵਜੇ ਦਾ ਤਾਂ ਮੈਂ ਨਹਾ ਕੇ ਬੈਠਾ ਸੀਗਾ, ਤਿਆਰ ਹੋਇਆ।
ਮੈਂ ਕਿਹਾ ਇਹਨੇ ਵੀ ਅਸੀਂ
ਉਹ ਵਿਚਾਰੀਆਂ ਦੇ ਕਰਮਾਂ ਚ ਇੰਨੀ ਵੀ ਰੋਟੀ ਦਾ।
ਇਹ ਹੋਇਆ, ਇਹ ਹੋਇਆ, ਅਮਨੇ ਹੋਏ ਦੋਨੇ ਬਾਪ ਟਾਈਮ ਦੇ ਪੱਕੇ।
ਚੱਲ ਖਾ ਲਾ ਹੁਣ। ਆ ਪੀ ਲਾ, ਚਾਹ ਪੀ ਲਾ ਨੰਨੀ। ਆ ਪਾਲੋ ਭੈਣੇ ਨੂੰ ਪਿਆ ਲਾ, ਲੈ ਭੈਣੇ ਚਾਹ ਪੀ ਲਾ, ਆ ਜਾ। ਹੋਰ ਉਹ ਕਹਿੰਦੀ ਮੈਂ ਤਾਂ ਟ੍ਰੇਨ ਵਾਲਿਆਂ ਨੂੰ ਕਹੀ ਫਿਰਦੀ ਸੀ।
ਪੰਜਾਬ ਦੀ
ਮੈਂ ਤਾਂ ਹੁਣ ਪੰਜਾਬ ਦੀ ਰੋਟੀ ਕੀ, ਮੈਂ ਤਾਂ ਲੈ ਬਣਾ ਕੇ ਘੱਲੇ ਫੜਾਇਆ।
ਓਏ ਭਾਈ, ਮੇਰੀ ਗੱਲ ਸੁਣ, ਇਹ ਇੰਦਰ ਤੇਰਾ ਕਰਕੇ ਤੇ ਕਾਮਯਾਬ।
ਨਾ, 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 ਮੈਂ ਤੈਨੂੰ 8 ਵਜੇ ਹੀ ਤੇਰੇ ਸਾਹਮਣੇ ਕਹੀ ਜਾਂਦੀ ਹਾਂ, ਮੈਂ ਰੋਟੀਆਂ
ਟਾਈਮ ਦਾ ਇਹਦੇ ਕੋਲ ਟਾਈਮ ਦਾ ਪੱਕਾ ਨਹੀਂ।
ਚਾਹ ਬਣਾਤੀ, ਬੰਨ੍ਹਤਾ।
ਆਹੋ, ਹੁਣ ਮੈਨੂੰ ਮੇਰੇ ਮਗਰ ਪੈ ਚੱਲੋ। ਮੈਂ ਤਾਂ ਆਪਦਾ, ਮੈਂ 8 ਵਜੇ ਉੱਠ ਕੇ ਨਹਾ ਨੂਹ ਲਿਆ ਸੀ।
ਜਾਣਾ ਹੁੰਦਾ ਤਾਂ ਕਹਿ ਦਿੰਦੀ ਮੈਂ।
ਨਹੀਂ, ਇਹ ਪਤਾ ਚਲੋ, ਇਹਨੇ ਇੰਦੌਰ ਜਾਣਾ ਸੀ, ਉਦੋਂ ਵੀ ਜਸਪਾਲ ਨੇ ਫੋਨ ਲਾਇਆ 2:30 ਵਜੇ ਵੀ ਉੱਠ ਖੜ੍ਹਾ ਨਾ, ਉਹਦੇ ਨਾਲ ਟ੍ਰੇਨ ਚ ਆਪਦੀ ਕੱਢੀ।
ਉਹ ਟ੍ਰੇਨ ਤਾਂ ਉਦੋਂ ਪਤਾ ਨਹੀਂ ਲੱਗਿਆ।
ਟਾਈਮ ਨਾਲ ਕਿਤੇ ਪਹੁੰਚ ਸਕਦੇ ਬੰਦੇ।
ਪਹੁੰਚ ਕਿਉਂ ਨਹੀਂ? ਮੈਂ ਤਾਂ ਅੱਜ ਤਾਂ ਬਾਹਲੇ ਟਾਈਮ ਨਾਲ ਉੱਠ ਕੇ ਕੰਮ ਨਿਬੇੜਤਾ ਸੀ ਮੈਂ।
ਲੈ ਫਿਰ ਤੂੰ ਤੁਰਿਆ ਕਾਹਦੇ ਲਈ?
ਉਹ ਤੂੰ ਮੈਨੂੰ ਕਹਿਤਾ ਵੀ ਹਜੇ ਤੂੰ 10:30 ਜੇ ਮੈਨੂੰ ਕਹਿੰਦੀ ਹੁਣੇ ਤੁਰ ਪਾ, ਮੈਂ ਉਦੋਂ ਹੀ ਤੁਰ ਪੈਣਾ ਸੀ।
ਡੈਡੀ, ਮੈਂ 10:30 ਫੋਨ, ਜਦ ਤੁਸੀਂ ਮੈਨੂੰ ਫੋਨ ਲਾਇਆ, ਮੈਂ 10 ਮਿੰਟ ਬਾਅਦ ਫੋਨ ਲਾਤਾ। ਮੈਂ ਕਹਿੰਦੀ 10:30 ਵੀ ਅਸੀਂ ਬਸ ਨਿਕਲ 20 ਮਿੰਟ।
ਉਹਦੀ ਮੈਂ ਤੁਰ ਪਿਆ ਜਦੋਂ, ਪੁੱਛ ਲੈ ਮੰਮੀ ਤੋਂ ਜਦੋਂ ਫੋਨ ਆਇਆ।
20 ਮਿੰਟ ਮੈਂ ਕਿਹਾ ਵੀ ਲੱਗੇ ਆ ਵੀ ਨਿਕਲਣ ਵਾਲੇ।
ਉਹ ਰਾਹ 'ਚ ਜਾਮ ਬਾਹਲਾ ਲੱਗ ਗਿਆ ਯਾਰ।
ਇਹ ਪੂਰੇ ਨਹੀਂ, ਮੇਰੇ ਕੋਲ ਪਹੁੰਚਿਆ ਵਾ 12:30 ਵਜੇ।
ਜੇ ਉਹਨਾਂ ਨੂੰ ਪਤਾ ਵੀ ਜਾਮ ਨੂੰ ਲੱਗ
8:30, ਮੈਂ ਇਹਨੂੰ 8 ਵਜੇ ਮੈਂ ਪੂਰਾ ਤੋਰਦੀ ਸੀ। 7:30 ਤੇ ਮੈਂ ਸਾਰਾ ਕੁਝ ਤਿਆਰ ਕਰਤਾ ਸੀ।
ਓਏ ਉਹ ਤਾਂ ਬਾਹਲੀ ਸਦੇਹਾ ਸੀ 7:30 ਤਾਂ।
ਉਹ ਪੁੱਤ ਗੱਡੀ ਨਹੀਂ ਡੀਕਦੀ ਹੁੰਦੀ ਕਿਸੇ ਨੂੰ।
ਮੈਂ ਜਾਮ ਲੱਗ ਜਾਂਦਾ।
ਨਹੀਂ, ਉਹਨੇ ਨਹੀਂ ਕਿਸੇ ਨੂੰ ਡੀਕਣਾ। ਨਹੀਂ, ਇਹ ਦੋਨੇ ਭੈਣ ਭਾਈ ਬਸ ਇਹਨਾਂ ਦਾ ਇੱਕੋ ਜਿਹਾ ਕੰਮ ਭਾਈ। ਇਹ ਨਹੀਂ ਕਦੇ ਟਾਈਮ ਨਾਲ ਕਦੇ ਬੰਦੇ ਪਹੁੰਚ ਸਕਦੇ। ਬੰਦਾ ਸਾਲਾ ਬਾਹਰ ਜੇ ਅੱਧਾ ਘੰਟਾ ਪਹਿਲਾਂ ਨਾ ਜਾ ਕੇ ਬੈਠੇ ਤਾਂ ਫਿਰ ਫਾਇਦਾ ਕੀ ਆ?
ਨਹੀਂ ਤੇ ਬੰਦਾ ਮੈਨੂੰ ਪਤਾ ਨਿਕਲ ਜਾ, ਚੱਲ ਮੈਂ ਤੈਨੂੰ ਕਹਿਤਾ, ਤੂੰ ਆਪ ਹੀ ਨਿਕਲ ਜਾ। ਮੈਂ ਤੈਨੂੰ ਦੋ, ਤੈਨੂੰ ਪਤਾ ਵੀ ਬਾਲੇ 2 ਘੰਟੇ ਲੱਗਣੇ ਆ, ਤੂੰ ਤੁਰ ਪਾ, ਤੈਨੂੰ ਪਤਾ ਮੈਂ ਤਾਂ ਹੌਲੀ ਹੌਲੀ ਜਾਣਾ।
ਹੁਣ ਮੈਂ ਕਿੱਥੋਂ ਪਾ ਦਵਾਂ ਡਾਊਨ ਯਾਰ?
ਪਾਵੇ।
ਪਾ ਦਿੰਦੇ ਆ, ਪਾ ਦਿੰਦੇ ਤਾਂ ਹੁਣ।
ਇਹ ਤਾਂ ਪੀਜ਼ਾ ਪੂਜਾ ਪਾਇਆ ਪਿਆ ਵਿੱਚ ਹੈਪੀ
ਪੀਜ਼ਾ ਕਿੱਥੇ?
ਪੀਜ਼ਾ ਥੋੜੋ ਆ, ਸਲਾਦ ਆ। ਕੀ ਦੰਦ ਨਹੀਂ ਲੱਭਦੇ ਤੇਰੇ, ਪਤਾ ਨਹੀਂ ਕਿੱਥੇ ਆ ਉਹ। ਮੈਨੂੰ ਤਾਂ ਲੱਭੇ ਨਹੀਂ, ਪਤਾ ਨਹੀਂ ਕਿੱਥੇ ਰੱਖਤੇ। ਮੰਮੀ ਨੂੰ ਪਤਾ ਹੋਊ। ਦੇਖਿਆ ਸਾਨੂੰ ਦੰਦ ਲੱਗੇ ਆ, ਆਪ ਤਾਂ ਖਾਈ ਜਾਂਦੀ।
नाना जी के तो दांत ही नहीं है।
ਕਿੱਥੇ ਆ ਦੰਦ ਮੰਮੀ ਡੈਡੀ ਦੇ? ਲੈ।
ਲੈ ਕਿੱਡੇ ਕਿੱਡੇ ਬੁਰਕ ਚੱਲਦੇ ਆ ਦੇ।
ਦੰਦ ਨਹੀਂ ਲੱਭੇ ਡੈਡੀ ਦੇ। ਇਹ ਵੀ ਔਖਾ ਹੀ ਆ ਕੰਮ। ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ।
ਕਿੱਥੇ ਰੱਖ ਗਈ ਉਹਨੂੰ ਫੋਨ ਲਾ, ਮੇਰੇ ਦੰਦ ਕਿੱਥੇ ਰੱਖ ਗਈ?
ਲਾ ਪੈ ਪੈ ਉਹੀ ਕਮਲਾ ਟੋਲਾ।
ਲੱਭਦੇ ਨਹੀਂ ਦੰਦ, ਕਹੀ ਤਾਂ ਜਾਨਾ ਮੈਂ। ਮੰਨਦੇ ਤਾਂ ਹੈ ਨਹੀਂ ਮੇਰੀ ਤੁਸੀਂ।
ਹੈ ਹੀ ਨਹੀਂ ਇੱਥੇ ਤਾਂ।
ਪਤਾ ਹੀ ਨਹੀਂ ਕਿੱਥੇ ਗਏ ਦੰਦ ਡੈਡੀ ਦੇ।
ਜਾਓ ਪਰੇ। ਇੱਥੇ ਨਹੀਂ, ਇੱਥੇ ਅੰਦਰ ਹੀ ਹੋਣਗੇ।
ਓਏ ਅੰਦਰ ਸਾਨੂੰ ਲੱਭੇ ਨਹੀਂ।
ਫੋਨ ਲਾ ਕੇ ਪੁੱਛ।
ਯਾਰ ਮੈਂ ਨਹੀਂ ਲਾਉਣਾਗਾ, ਮੈਂ ਨੇ ਮਖੌਲ ਕਰਦੇ ਹੋਏ।
ਮਖੌਲ ਕੇ ਫਿਰ ਭਾ।
ਉਹ ਮਖੌਲ ਨਹੀਂ ਕਰਦੇ, ਸੱਚੀ ਨਹੀਂ ਲੱਭੇ। ਮਖੌਲ ਕਾਹਤੋਂ ਕਰਨਾ? ਅਸੀਂ ਤਾਂ ਲੱਭ ਲੱਭ ਕਮਲੇ ਹੋ ਗਏ। ਆ ਮੰਮੀ ਤਾਂ ਬੁੱਟਾਂ ਨਾਲ ਹੀ ਚੱਬੀ ਜਾਂਦੀ ਆ, ਤੁਸੀਂ ਦੇਖੋ ਚੱਬ ਕੇ।
ਐਵੇਂ ਖਾ ਲਓ।
ਮੰਮੀ ਦਾ ਬੁੱਟਾਂ ਨਾਲ ਹੀ ਚੱਕ ਦੇਣਾ। ਤੂੰ ਮੰਮੀ ਖਾ ਲਾ, ਮੈਂ ਲੱਭਦਾ। ਉਹ ਮੱਖੀਆਂ ਬਹਿ ਜਾਣਗੀਆਂ।
तो नानी के दांत नहीं लगा सकते क्या नाना जी?
ਨਾ, ਲੱਭੇ ਨਹੀਂ। ਤੂੰ ਖਾ ਲਾ, ਲੱਭੇ ਨਹੀਂ ਡੈਡੀ ਦੇ ਦੰਦ ਤਾਂ। ਕੀ ਨੰਨੀ ਕੀ ਬਣਾਊਗੀ ਅੱਜ? ਅੱਜ ਨਹੀਂ, ਅੱਜ ਤਾਂ ਨੰਨੀ ਰੈਸਟ ਕਰੂ।
ਇਹ ਥੋੜੀਆਂ ਨੇ ਸਾਰੀ, ਕਿਤੇ ਰਾਜਸਥਾਨ ਹੋ, ਕਿਤੇ ਦਿੱਲੀ ਹੋ, ਸਾਰੇ।
ਸਹੀ ਗੱਲ ਆ, 31 ਨੂੰ ਆਖਰੀ ਦਿਨ ਮਿਲਣਾ ਇਹਨੇ ਆਪਦੀਆਂ ਸਾਰੀਆਂ ਸਹੇਲੀਆਂ ਨੂੰ।
ਫਿਰ ਸਾਰੇ ਚਲੇ ਜਾਣਾ ਸੀ।
12ਵੀਂ ਦੇ ਪੇਪਰ ਦੇ ਆਈ, ਉਦੋਂ ਪਾਰਟੀ ਹੋਊ ਫੇਅਰਵੈੱਲ ਹਨਾ।
ਪਾਰਟੀ ਹੋ।
ਆਖਰੀ ਮੇਲਾ ਹੁੰਦਾ ਉਦਣ ਨਾਲ ਦੇ ਯਾਰਾਂ ਸੱਜਣਾਂ ਦਾ।
ਉਦੋਂ ਬਾਅਦ ਸਾਰੇ ਕੋਈ ਕਿਤੇ ਲੰਘ ਜਾਂਦਾ, ਕੋਈ ਕਿਤੇ, ਫਿਰ ਕਿੱਥੇ ਇਕੱਠੇ ਹੁੰਦੇ ਆ?
ਕਿੱਥੇ ਇਕੱਠੇ ਹੋਣਾ, ਸਹੀ ਕਿਹਾ।
ਆ ਰੱਖੇ ਪਏ ਆ, ਆ ਪਏ ਆ ਅੰਦਰ ਰੱਖੇ, ਬਾਬਿਆਂ ਵਾਲੇ ਕਮਰੇ 'ਚ ਪਏ ਸੀ। ਫੜੋ, ਲਾ ਲਓ। ਆਹ ਦੇ ਮੰਮੀ ਤਾਂ ਬਿਨਾਂ ਦੰਦਾਂ ਤੋਂ ਚੱਕੀ ਜਾਂਦੀ ਆ ਬੁੱਟਾਂ ਨਾਲ ਹੀ ਫੱਟੇ। ਇਹ ਤਾਂ ਖੀਰੇ ਖੂਰੇ ਐ ਕੱਟਰ ਵਾਂਗੂ ਕੱਟ ਦਿੰਦੀ ਆ ਬੁੱਟਾਂ ਨਾਲ ਹੀ।
ਅਮਰੂਦ ਹਟ ਗਏ?
ਅਮਰੂਦ ਤਾਂ ਹੁਣ ਪੱਤੇ ਰਹਿ ਗਏ, ਖਾ ਲਓ, ਲਾਹ ਕੇ ਦੇ ਦਿੰਨੇ ਆ। ਅਮਰੂਦ ਲੱਗੇ ਬਹੁਤ ਸੀ ਯਾਰ।
ਅਮਰੂਦ ਦੇ ਪੱਤੇ ਦੀ ਵੀ ਚਟਨੀ ਬਣਦੀ ਆ।
ਲੈ, ਆਹ ਨਾ ਦੱਸਦੀ, ਇਹਨੇ ਖਾਲੀ ਕਰ ਦੇਣਾ ਪਰਸੋਂ ਚੌਥੇ ਨੂੰ ਸਾਰਾ ਅਮਰੂਦ।